ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਰਹਾਲਾ ਕਲਾਂ ਵਿਖੇ ਸਰਕਾਰੀ ਹਾਈ ਸਕੂਲ ਸਰਹਾਲਾ ਕਲਾਂ ਵਿਖੇ ਸ- ਸਾਲਾਨਾ ਇਨਾਮ ਵੰਡ ਸਮਾਰੋਹ ਜਿਹੜਾ ਕਰਵਾਇਆ ਗਿਆ। ਉਪਰੰਤ ਸ਼੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ, ਆਨੰਦਮਈ ਕੀਰਤਨ ਜਿਹੜਾ ਉਹ ਕਰਵਾਇਆ ਗਿਆ ਤੇ ਪਿੰਡ ਦੇ ਵਿੱਚੋਂ ਸਮੂਹ ਸੰਗਤਾਂ ਜਿਹੜੀਆਂ ਪਹੁੰਚੀਆਂ, ਮੁੱਖ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ, ਸਰਕਾਰੀ ਹਾਈ ਸਕੂਲ ਸਰਹਾਲਾ ਗਿਲੇ- ਵਿਖੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਦਾ ਸਰੋਪਾਊ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਉਪਰੰਤ ਬੱਚਿਆਂ ਨੂੰ ਇਨਾਮ ਜਿਹੜੇ ਉਹ ਵੰਡੇ ਗਏ ਤੇ ਵੱਖ-ਵੱਖ ਸ਼ਖਸੀਅਤਾਂ, ਸਮੂਹ ਗ੍ਰਾਮ ਪੰਚਾਇਤ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਟਾਇਰਡ ਮਾਸਟਰ ਹਰਭਜਨ ਸਿੰਘ ਲੋਹਾ, ਸਰਕਾਰੀ ਹਾਈ ਸਕੂਲ ਸਰਹਾਲਾ ਕਲਾਂ ਦਾ ਕੱਲ੍ਹ ਸਾਲਾਨਾ ਇਨਾਮ ਵੰਡ ਸਮਾਗਮ ਸਕੂਲ ਦੇ ਨਵੇਂ ਬਣੇ ਹਾਲ ਵਿੱਚ, ਜਿਹੜਾ ਹਾਲ ਕਿ ਇੱਕ ਸੌ ਅੱਠ ਸੰਤ ਬਾਬਾ ਭਾਈ ਸ਼ੇਰ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ, ਉਸ ਦੇ ਵਿੱਚ ਮਨਾਇਆ ਗਿਆ। ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਮੋੜੀਆਂ ਵਾਲਿਆਂ ਨੇ ਇੱਕ ਘੰਟੇ ਲਈ ਰਸ ਭਿੰਨਾ ਕੀਰਤਨ ਕੀਤਾ। ਬੱਚਿਆਂ ਲਈ ਬਹੁਤ ਚੰਗੇ ਸੁਝਾਅ ਨਾਲ ਹੀ ਕਥਾ ਕੀਤੀ ਉਹਨਾਂ ਨੇ। ਉਸ ਤੋਂ ਉਪਰੰਤ ਜਿਹੜੇ ਬੱਚੇ ਪਿਛਲੇ ਸਾਲ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਪਹਿਲੀਆਂ ਪੋਜੀਸ਼ਨਾਂ ਵਿੱਚ ਆਏ ਸਨ, ਪਾਸੇ ਤੌਰ ਦੇ ਉੱਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਤੇ ਵਿਦਿਆਰਥੀਆਂ ਦੀਆਂ ਵੱਖ-ਵੱਖ ਗਤੀਵਿਧੀਆਂ, ਚਾਹੇ ਉਹ ਡੈਕਲੇਮੇਸ਼ਨ ਕੰਟੈਸਟ ਸੀ, ਚਾਹੇ ਉਹ ਸਬਜੈਕਟ ਦੇ ਵਿੱਚ ਮੈਥਮੈਟਿਕਸ ਕੰਟੈਸਟ ਸੀ, ਚਾਹੇ ਉਹ ਵਿਗਿਆਨ ਦੀਆਂ ਪ੍ਰਦਰਸ਼ਨੀਆਂ ਵਿੱਚ ਉਹਨਾਂ ਦਾ ਯੋਗਦਾਨ ਸੀ, ਸਾਰੇ ਪੱਖਾਂ ਤੋਂ ਤੋਂ ਵਿਦਿਆਰਥੀਆਂ ਨੂੰ, ਜਿਹੜੇ ਵਿਦਿਆਰਥੀ ਅੱਵਲ ਆਏ ਸਨ, ਯੋਜਨਾ ਲਗਾਏ ਸਨ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਔਰ ਸਟੇਟ ਲੈਵਲ ਤੇ ਵੀ ਕੁਝ ਬੱਚੇ ਨੇ ਪ੍ਰੈਜੈਂਟੇਸ਼ਨ ਕੀਤੀ ਸੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਉਸ ਸਮੇਂ ਤੇ ਇਸ ਹਾਲ ਦੇ ਬਣਾਉਣ ਵਿੱਚ ਜਿਹਨਾਂ ਪ੍ਰਮੁੱਖ ਸ਼ਖਸੀਅਤਾਂ ਨੇ ਵਿਸ਼ੇਸ਼ ਯੋਗਦਾਨ ਦਿੱਤਾ, ਜਿਨ੍ਹਾਂ ਵਿੱਚ ਸਰਦਾਰ ਸੋਹਣ ਸਿੰਘ ਜੀ ਗਿੱਲ ਦਾਤੇ ਵਾਲੇ, ਉਹਨਾਂ ਨੇ ਇੱਕ ਲੱਖ ਰੁਪਈਆ ਇਸ ਹਾਲ ਦੀ ਰੈਨੋਵੇਸ਼ਨ ਲਈ, ਰੰਗ ਰੋਗਨ ਕਰਾਉਣ ਲਈ, ਬਾਕੀ ਜੋ ਰਹਿੰਦਾ ਕੰਮ ਹੈ ਉਹ ਕਰਵਾਉਣ ਲਈ ਦਾਨ ਦਿੱਤਾ। ਤੇ ਮੈਂ ਉਸ ਆਪਣੇ ਪਰਮ ਮਿੱਤਰ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।